ਜਾ ਕੀ ਛੋਟ ਜਗਤ ਕੋ ਲਾਗੈ, ਕੀ ਛੋਟ ਜਗਤ ਕੋ ਲਾਗੈ, ਨੀਚੈ ਊਚ ਕਰੇ ਮੇਰਾ ਗੋਬਿੰਦ। ਨਾਮਦੇਵ ਕਬੀਰ ਤਿਲੋਚਨ, ਨਾਮਦੇਵ ਕਬੀਰ ਤਿਲੋਚਨ, ਸਦਨਾ ਸੈਨ ਕਰੈ, ਸਦਨਾ ਸੈਨ ਕਰੈ। ਕਹਿ ਰਵਿਦਾਸ ਸੁਨੋ ਰੇ ਸੰਤੋ। ਕਹਿ ਰਵਿਦਾਸ ਸੁਨੋ ਰੇ ਸੰਤੋ। ਕਹਿ ਰਵਿਦਾਸ ਸੁਨੋ ਰੇ ਸੰਤੋ। ਕਹਿ ਰਵਿਦਾਸ, ਰਵਿਦਾਸ ਸੁਨੋ ਰੇ ਸੰਤੋ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ, ਹਰ ਜੀਉ ਤੇ ਸਭੈ ਸਰੈ, ਮੇਰਾ ਗੋਬਿੰਦ ਨੀਚੈ ਊਚ ਕਰੇ, ਮੇਰਾ ਗੋਬਿੰਦ ਨੀਚੈ ਊਚ ਕਰੇ, ਮੇਰਾ ਗੋਬਿੰਦ ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ, ਮੇਰਾ ਗੋਬਿੰਦ ਨੀਚੈ ਊਚ ਕਰੇ, ਮੇਰਾ ਗੋਬਿੰਦ ਨੀਚੈ ਊਚ ਕਰੇ, ਮੇਰਾ ਗੋਬਿੰਦ ਊਚ ਕਰੇ, ਮੇਰਾ ਗੋਬਿੰਦ ਊਚ ਕਰੇ, ਮੇਰਾ ਗੋਬਿੰਦ।
ਵਾਹਿਗੁਰੂ। ਪੜ੍ਹੋ। ਨੀਚੈ ਊਚ ਕਰੇ ਸਾਰੇ ਨੀਚੈ। ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਬਾਬਾ ਰਵਿਦਾਸ ਜੀ ਦਾ, ਮਹਾਂਪੁਰਸ਼ਾਂ ਦਾ ਨਾਮ ਹੈਗਾ, ਕਿਸੇ ਰਾਜਾ ਦਾ ਨਾਮ ਹੈਗਾ ਵੀ ਉਸ ਵੇਲੇ ਕੌਣ ਸੀ? ਕੋਈ ਨਹੀਂ ਜਾਣਦਾ, ਵਿਰਲਾ ਵਿਰਲਾ ਕੋਈ ਜਾਣਦਾ, ਕਿਉਂਕਿ ਰੱਬ ਦਾ, ਰੱਬ ਦੇ ਪਿਆਰਿਆਂ ਦਾ ਨਾਮ ਰਹਿਣਾ ਹੈ, ਰਾਜਿਆਂ ਦਾ, ਸਿਆਸਤ ਵਾਲਿਆਂ ਦਾ ਨਾਮ ਨਹੀਂ ਰਹਿਣਾ। ਕਿਹਨੂੰ ਪਤਾ ਬਾਬਾ ਕਬੀਰ ਸਾਹਿਬ ਵੇਲੇ ਕਿਹੜਾ ਰਾਜਾ ਸੀ ਸਾਡੇ ਦੇਸ਼ ਦਾ? ਪਰ ਉਹਨਾਂ ਨੇ ਤੰਗ ਬਹੁਤ ਕੀਤਾ ਭਗਤਾਂ ਨੂੰ, ਗੁਰੂ ਸਾਹਿਬਾਨ ਨੂੰ, ਕਿਉਂਕਿ ਬਾਣੀ ਵਿੱਚ ਫਰਮਾਨ ਹੈ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਸੰਸਾਰੀ ਰਾਜੇ ਮਾਰੇ ਮਹਾਰਾਜੇ, ਇਹ ਸਿਆਸਤ ਹੈ। ਸਿਆਸਤ ਦਾ ਕੰਮ ਹੁੰਦਾ ਪਾੜੋ ਤੇ ਰਾਜ ਕਰੋ, ਤੁਹਾਡਾ ਫਿਰਕਾ ਫਲਾਣਾ, ਉਹਨਾਂ ਦਾ ਉੱਚਾ, ਉਹਨਾਂ ਦਾ ਨੀਵਾਂ। ਪਰ ਭਗਤ ਕਹਿੰਦੇ ਨਹੀਂ, ਏਕ ਪਿਤਾ ਏਕਸ ਕੇ ਹਮ ਬਾਲਕ। ਆਹੀ ਹੈ ਝਗੜਾ। ਇਸੇ ਕਰਕੇ ਉਹ ਜ਼ੁਲਮ ਕਰਦੇ ਨੇ ਵੀ ਤੁਸੀਂ ਸਾਰਿਆਂ ਨੂੰ ਇੱਕ ਕਿਉਂ ਕਰਦੇ ਹੋ? ਬਾਬਾ ਰਵਿਦਾਸ ਜੀ ਨੂੰ, ਬਾਬਾ ਕਬੀਰ ਸਾਹਿਬ ਨੂੰ, ਨਾਮਦੇਵ ਨੂੰ ਤੁਸੀਂ ਏਕਤਾ ਦਾ ਸੁਨੇਹਾ ਕਿਉਂ ਦਿੰਦੇ ਹੋ? ਗੁਰੂ ਅਰਜਨ ਦੇਵ ਪਾਤਸ਼ਾਹ ਨੇ ਚਾਰ ਦਰਵਾਜ਼ੇ ਰੱਖੇ, ਖੱਤਰੀ, ਬ੍ਰਾਹਮਣ, ਸ਼ੂਦ, ਵੈਸ, ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਸ਼ਹੀਦੀ ਹੋ ਗਈ, ਇਹ ਨਹੀਂ ਸਾਨੂੰ ਮਨਜ਼ੂਰ। ਹੁਣ ਵੀ ਇਦਾਂ ਹੀ ਹੈ। ਸਿਆਸਤ ਤੇ ਭਗਤਾਂ ਦਾ ਕਦੀ ਆਪਸ ਵਿੱਚ ਜੋੜ ਨਹੀਂ ਆਉਂਦਾ। ਭਗਤਾਂ ਸੱਚ ਬੋਲਣਾ ਹੈ, ਸਿਆਸਤ ਨੇ ਹਮੇਸ਼ਾ ਝੂਠ ਬੋਲਣਾ। ਇਸ ਲਈ ਸੱਚ ਨੂੰ ਫਾਂਸੀ ਚੜ੍ਹਦੀ ਹੈ, ਪਰ ਸੱਚ ਦਾ ਨਾਮ ਰਹਿੰਦਾ ਹੈ। ਰਾਜੇ ਮਹਾਰਾਜੇ ਦੁਨੀਆ ਤੋਂ ਮਿਟ ਗਏ, ਕੋਈ ਨਹੀਂ ਨਾਮ ਲੈਂਦਾ। ਆਪਾਂ ਰਵਿਦਾਸ ਜੀ ਦਾ ਨਾਮ ਜਪੀ ਜਾਣਾ ਹੈ, ਬਾਬਾ ਕਬੀਰ ਸਾਹਿਬ ਦਾ ਨਾਮ ਜਪੀ ਜਾਣਾ ਹੈ, ਭਗਤਾਂ ਦਾ ਨਾਮ ਜਪੀ ਜਾਣਾ ਹੈ। ਇਸ ਲਈ ਸਤਿਗੁਰੂ ਦੀ ਬਾਣੀ ਵਿੱਚ ਜੋ ਪਾਪ ਕਰਨ ਵਾਲੇ ਹਨ, ਉਹਨਾਂ ਪ੍ਰਤੀ ਜੋ ਆਪਾਂ ਨੂੰ ਸ਼ਬਦ ਬਖਸ਼ੇ ਨੇ, ਸਾਡੇ ਵੀਰਾਂ ਵੱਲੋਂ ਹੁਕਮ ਹੋਇਆ ਹੈ, ਉਹ ਵੀ ਸਰਵਣ ਕਰਾਓ, ਕਿਉਂਕਿ ਪਿਛਲੇ ਸਮੇਂ 'ਚ ਦਾਸਾਂ ਨੇ ਹਰਿਮੰਦਰ ਸਾਹਿਬ ਤੋਂ ਇਹ ਸ਼ਬਦ ਪੜ੍ਹਿਆ, ਸੰਗਤਾਂ ਨੇ ਬੜਾ ਲੱਖਾਂ ਦਾ ਪਾਪ ਕਮਾਵੰਦਿਆ, ਤੇਰਾ ਕੋਈ ਨਾ ਬੇਲੀ ਰਾਮ। ਬੜੇ ਪਿਆਰ ਨਾਲ ਸਰਵਣ ਕਰੀਏ ਜੀ।
ਕੋਈ ਨਾ ਬੇਲੀ ਰਾਮ, ਤੇਰਾ ਕੋਈ ਨਾ ਬੇਲੀ ਰਾਮ, ਪਾਪ ਕਮਾਵੰਦਿਆ, ਪਾਪ ਕਮਾਵੰਦਿਆ। ਅਨ ਕਾਏ ਰਾਤੜਿਆ, ਅਨ ਕਾਏ ਰਾਤੜਿਆ, ਵਾਟ ਦੁਹੇਲੀ ਰਾਮ, ਵਾਟ ਦੁਹੇਲੀ ਰਾਮ, ਤੇਰਾ ਕੋਈ ਨਾ ਬੇਲੀ ਰਾਮ, ਤੇਰਾ ਕੋਈ ਨਾ ਬੇਲੀ ਰਾਮ, ਪਾਪ ਕਮਾਵੰਦਿਆ, ਪਾਪ ਕਮਾਵੰਦਿਆ। ਕੋਈ ਨਾ ਬੇਲੀ ਹੋਏ ਤੇਰਾ, ਕੋਈ ਨਾ ਬੇਲੀ ਹੋਏ ਤੇਰਾ, ਸਦਾ ਪਛੋਤਾਵੇ, ਸਦਾ ਪਛੋਤਾਵੇ। ਗੁਣ ਗੋਪਾਲ ਨਜ਼ਰ ਪੈ ਰਸਨਾ, ਗੁਣ ਗੋਪਾਲ ਨਜ਼ਰ ਪੈ ਰਸਨਾ, ਫਿਰ ਕਦ ਹੋਸੇ ਦੇਹ ਆਵੇ, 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 ਤੇਰਾ ਕੋਈ ਨਾ ਬੇਲੀ ਰਾਮ, ਤੇਰਾ ਕੋਈ ਨਾ ਬੇਲੀ ਰਾਮ, ਪਾਪ ਕਮਾਵੰਦਿਆ, ਪਾਪ ਕਮਾਵੰਦਿਆ। ਤਰਵਰ ਵਿਛੁੰਨੇ ਨਹਿ ਪਾਤ ਜੁੜਦੇ।
ਤਰਵਰ ਵਿਛੁੰਨੇ ਨਹਿ ਪਾਤ ਜੁੜਦੇ।
ਜਮ ਮਗ ਗੋਨ ਅਕੇਲੀ।
ਜਮ ਮਗ ਗੋਨ ਅਕੇਲੀ।
ਬਿਨਵੰਤ ਨਾਨਕ ਬਿਨ ਨਾਮ ਹਰਿ ਕੇ।
ਬਿਨਵੰਤ ਨਾਨਕ ਬਿਨ ਨਾਮ ਬਿਨਵੰਤ ਨਾਨਕ ਨਾਨਕ ਬਿਨ ਨਾਮ ਹਰਿ ਕੇ। ਬਿਨਵੰਤ ਨਾਨਕ ਬਿਨ ਨਾਮ ਹਰਿ ਕੇ ਸਦਾ ਫਿਰਤ ਦੁਹੇਲੀ।
ਬਿਨਵੰਤ ਨਾਨਕ ਬਿਨ ਨਾਮ ਹਰਿ ਕੇ।
ਬਿਨਵੰਤ ਨਾਨਕ ਬਿਨ
ਸਦਾ ਫਿਰਤ ਦੁਹੇਲੀ।
ਸਦਾ ਫਿਰਤ ਦੁਹੇਲੀ।
ਪਾਪ ਕਮਾਵੰਦਿਆ ਤੇਰਾ ਕੋਇ ਨ ਬੇਲੀ ਰਾਮ। ਪਾਪ ਕਮਾਵੰਦਿਆ ਤੇਰਾ ਕੋਇ ਨ ਬੇਲੀ ਰਾਮ। ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ। ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ।
ਨਾਨਕ ਜਿਉ ਮੱਥਨ ਮਧਾਣੀਆਂ, ਤਿਉ ਮਥੈ ਧਰਮ ਰਾਏ। ਪਾਪ ਕਮਾਵੰਦਿਆ ਤੇਰਾ ਕੋਇ ਨ ਬੇਲੀ ਰਾਮ। ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉਡਰਿਆ। ਕੂੜ ਅਮਾਵਸ ਸੱਚ ਚੰਦਰਮਾ, ਦੀਸੈ ਨਾਹੀ ਕਹਿ ਚੜਿਆ। ਤਲ ਆਈ ਕੁੱਤੇ ਮੂਹੀ, ਖਾਜ ਹੁਆ ਮੁਰਦਾਰ ਗੁਸਾਈ, ਖਾਜ ਹੁਆ ਮੁਰਦਾਰ ਗੁਸਾਈ। ਰਾਜੇ ਪਾਪ ਕਮਾਵੰਦੇ, ਉਲਟੀ ਵਾੜ ਖੇਤ ਕੋ ਖਾਈ। ਰਾਜੇ ਪਾਪ ਕਮਾਵੰਦੇ, ਉਲਟੀ ਵਾੜ ਖੇਤ ਕੋ ਖਾਈ। ਪਰਜਾ ਅੰਧੀ ਗਿਆਨ ਬਿਨ, ਕੂੜ ਕਸਾਟ ਮੁਖੋਂ ਆਲਾਈ। ਕਾਜੀ ਹੋਏ ਰਿਸ਼ਵਤੀ, ਵੱਟੀ ਲੈ ਕੇ ਹੱਕ ਗਵਾਈ। ਵਰਤਿਆ ਪਾਪ ਸਭਸ ਜਗ ਮਾਹੀ, ਵਰਤਿਆ ਪਾਪ ਸਭਸ ਜਗ ਮਾਹੀ, ਵਰਤਿਆ ਪਾਪ ਸਭਸ ਜਗ ਮਾਹੀ। ਤੇਰਾ ਕੋਇ ਨ ਬੇਲੀ ਰਾਮ, ਤੇਰਾ ਕੋਇ ਨ ਬੇਲੀ ਰਾਮ। ਪਾਪ ਕਮਾਵੰਦਿਆ, ਪਾਪ ਕਮਾਵੰਦਿਆ, ਪਾਪ ਕਮਾਵੰਦਿਆ।
ਵਾਹਿਗੁਰੂ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਸਾਰਿਆਂ ਦੀਆਂ ਝੋਲੀਆਂ ਭਰਨ, ਕੀਤੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੋਣ ਮਹਾਰਾਜ ਦੀਆਂ। ਬਾਣੀ ਵਿੱਚੋਂ ਬਰਕਤਾਂ ਆਪਾਂ ਸਭ ਨੂੰ ਮਿਲਣ ਭਾਈ। ਇਹ ਬਾਣੀ ਦੁੱਖ ਦੂਰ ਕਰਦੀ ਹੈ, ਸੁੱਖਾਂ ਨਾਲ ਝੋਲੀ ਭਰਦੀ ਹੈ। ਆਪ ਸਾਰਿਆਂ ਨੂੰ ਨਵਾਜਣ ਪਾਤਸ਼ਾਹ। ਆਓ ਸਮਾਪਤੀ ਕਰਦਿਆਂ ਹੋਇਆਂ ਸਾਡੇ ਵੀਰਾਂ ਵੱਲੋਂ ਬੇਨਤੀ ਆਈ ਹੈ, ਗੁਰੂ ਰਾਮਦਾਸ ਦੀ ਮਹਿਮਾ ਦਾ ਸ਼ਬਦ ਗਾਨ ਕਰਕੇ ਫਿਰ ਸਮਾਪਤੀ ਕਰਨੀ ਹੈ। ਆਓ ਬੜੇ ਪਿਆਰ ਅੰਦਰ ਮਿਲ ਕੇ ਪੜ੍ਹੀਏ ਜੀ।
ਗੁਰ ਰਾਮਦਾਸ ਰਾਖੋ ਸ਼ਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਹਮ ਅਵਗੁਣ ਭਰੇ ਏਕ ਗੁਣ ਨਾਹੀ।
ਹਮ ਅਵਗੁਣ ਭਰੇ ਏਕ ਗੁਣ ਨਾਹੀ।
ਅੰਮ੍ਰਿਤ ਛਾਡ ਬਿਕੈ ਬੇਤੁਕਾਈ।
ਅੰਮ੍ਰਿਤ ਛਾਡ ਬਿਕੈ ਬੇਤੁਕਾਈ।
ਮਾਇਆ ਮੋਹ ਭਰਮ ਪੈ ਭੂਲੇ।
ਮਾਇਆ ਮੋਹ ਭਰਮ ਪੈ ਭੂਲੇ।
ਸੁਤ ਦਾਰਾ ਸਿਉ ਪ੍ਰੀਤ ਲਗਾਈ।
ਸੁਤ ਦਾਰਾ ਸਿਉ ਪ੍ਰੀਤ ਲਗਾਈ।
ਗੁਰ ਰਾਮਦਾਸ ਰਾਖੋ ਸ਼ਰਨਾਈ। ਗੁਰ ਰਾਮਦਾਸ ਰਾਖੋ ਸ਼ਰਨਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ।
ਇਕ ਉਤਮ ਪੰਥ ਸੁਣਿਓ ਗੁਰ ਸੰਗਤ।
ਤੇਹ ਮਿਲੰਤ ਜਮ ਤਰਾਸ ਮਿਟਾਈ।
ਤੇਹ ਮਿਲੰਤ ਜਮ ਤਰਾਸ ਮਿਟਾਈ।
ਇਕ ਅਰਦਾਸ ਪਾਠ ਕੀਰਤ ਕੀ।
ਇਕ ਅਰਦਾਸ ਪਾਠ ਕੀਰਤ ਕੀ।
ਗੁਰ ਰਾਮਦਾਸ ਰਾਖੋ ਸ਼ਰਨਾਈ।
ਗੁਰ ਰਾਮਦਾਸ
ਰਾਖੋ ਸ਼ਰਨਾਈ। ਗੁਰ ਰਾਮਦਾਸ ਰਾਖੋ ਸ਼ਰਨਾਈ। ਗੁਰ ਰਾਮਦਾਸ ਰਾਖੋ ਸ਼ਰਨਾਈ। ਰਾਖੋ ਸ਼ਰਨਾਈ। ਰਾਖੋ ਸ਼ਰਨਾਈ। ਵਾਹਿਗੁਰੂ।
ਨਾਮ ਲਾਡਾ ਧੁੰਦਲਾ ਨਾ ਭਗਵਾਨ ਕਚ। ਨਾਨਕ ਲਾਲੋ ਲਾਲ ਹੈ।
ਸੱਚੇ ਰਤਾ ਸੱਚ, ਕਿਤੋਂ ਦੇਖੈ ਰਹੇ ਕੈ ਮੈਂ ਸਮਾਵੈ।
ਜੀ ਜੰਤ ਖਸਮ ਕੇ ਕੌਣ ਕਿਵ ਪਾਵੈ।
ਕਹਿ ਧਿਆਨ ਸੁਣ ਮਿਲ ਸੇ ਸੁਹਾਵੈ।
ਅਗਮ ਗੋਚਰ ਸਾਹਿਬ
ਸੱਚ ਪੂਰੈ ਗੁਰ ਉਪਦੇਸਿਆ, ਨਾਨਕ ਸੁਣਾਵੈ। ਸੱਚ ਪੂਰੈ ਗੁਰ ਉਪਦੇਸਿਆ, ਨਾਨਕ ਸੁਣਾਵੈ।
ਕਿਥੋਂ ਦੇਖੈ ਰਹੇ ਕੈ ਮੈਂ ਸਮਾਵੈ। ਜੀ ਜੰਤ ਸਭ ਖਸਮ ਕੇ ਕੌਣ ਕਿਵ ਪਾਵੈ। ਕਹਿਨ ਧਿਆਨ ਸੁਣ ਨਿਤ ਸੇ ਭਗ ਸੁਹਾਵੈ। ਅਗਮ ਗੋਚਰ ਸਾਹਿਬ ਦੂਸਰ ਲਵੈ ਨ ਲਾਵੈ। ਸਚ ਪੂਰੈ ਗੁਰ ਉਪਦੇਸਿਆ, ਨਾਨਕ ਸੁਣਾਵੈ। ਸਚ ਪੂਰੈ ਗੁਰ ਉਪਦੇਸਿਆ, ਨਾਨਕ ਸੁਣਾਵੈ।
ਸੋ ਇੰਨੀ ਕੁ ਹਾਜ਼ਰੀ ਮਨਜ਼ੂਰ ਕਰਨਾ ਜੀ, ਬੇਅੰਤ ਭੁੱਲਾਂ ਗਲਤੀਆਂ ਖਿਮਾ ਕਰਨੀਆਂ ਜੀਓ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਕੋਟਾਨ ਕੋਟ ਸ਼ੁਕਰਾਨਾ ਹੈ, ਜਿਨ੍ਹਾਂ ਨੇ ਕਿਰਪਾ ਕਰਕੇ ਸਾਨੂੰ ਆਪ ਸੰਗਤਾਂ ਦੇ ਦਰਸ਼ਨ ਬਖਸ਼ੇ ਹਨ। ਸਾਰੀਆਂ ਸੰਗਤਾਂ ਦਾ ਧੰਨਵਾਦ, ਮੇਰੇ ਕੋਲ ਲਫ਼ਜ਼ ਨਹੀਂ ਹੈ। ਜਿਸ ਤਰ੍ਹਾਂ ਸੰਗਤਾਂ ਨੇ ਆਪ ਹੀ ਇੰਨੀ ਵਜ਼ਦ ਵਿੱਚ ਸੁੰਦਰ ਆਵਾਜ਼ਾਂ ਕੱਢ ਕਰਕੇ ਸ਼ਬਦ ਕੀਰਤਨ ਕਰਿਆ, ਸਮੇਂ ਦਾ ਪਤਾ ਨਹੀਂ ਲੱਗਿਆ, ਘੰਟਾ ਸਵਾ ਘੰਟਾ ਕਦੋਂ ਬਤੀਤ ਹੋ ਗਿਆ ਹੈ। ਤੁਹਾਡਾ ਗਾਵਿਆ ਸੁਣਿਆ ਸਤਿਗੁਰੂ ਥਾਈਂ ਪਾਵੇ, ਸਭਨਾਂ ਦੇ ਘਰੀਂ ਪਰਿਵਾਰੀ ਸੁਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਣ ਮਾਲਕ। ਸੋ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰਿਆਂ ਦਾ ਧੰਨਵਾਦ। ਸਾਨੂੰ ਤਕਰੀਬਨ 2 ਮਹੀਨੇ ਪਹਿਲਾਂ ਵੀਰਾਂ ਕਿ ਸੰਗਤਾਂ ਦੇ ਦਰਸ਼ਨ ਕਰਨੇ ਆ ਤੁਸੀਂ। ਸੋ ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਹਾਰਾਜ ਨਾਮ ਆਪ ਜਾਣਦੇ ਨੇ, ਸਭ ਨੂੰ ਚੜ੍ਹਦੀ ਕਲਾ ਬਖਸ਼ਣ, ਹਰ ਮੈਦਾਨੇ ਫਤਿਹ ਬਖਸ਼ਣ ਜੀਓ। ਪ੍ਰਬੰਧਕ ਵੀਰਾਂ ਵੱਲੋਂ ਬੇਅੰਤ ਕੀਰਤਨ ਭੇਟ ਮਾਇਆ ਅਰਦਾਸ ਹੋਈ, ਸਤਿਗੁਰੂ ਨਾਮ ਆਪ ਜਾਣਦੇ ਹਨ। ਸਭ ਨੂੰ ਚੜ੍ਹਦੀ ਕਲਾ, ਖਜ਼ਾਨੇ ਭਰਪੂਰ ਸਿੱਖ ਬਖਸ਼ਿਸ਼ ਕਰਨ ਜੀ। ਆਓ ਆਨੰਦ ਸਾਹਿਬ ਦਾ ਪਾਠ ਬੜੇ ਪਿਆਰ ਅੰਦਰ ਸਰਵਣ ਕਰੀਏ। ਰਾਮ ਕਲੀ
ਮਨ ਮੇ ਦੁਖ ਸਭ ਵਿਸਾਰਨਾ।
ਅੰਗੀਕਾਰ ਕੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਕਲਾ ਸਮਰੱਥ ਸੁਆਮੀ ਸੋ ਕਿਉ
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹਿ ਸੋ ਪਾਵੈ।
ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ।
ਸਾਚਾ
ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਹਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟਹੁ, ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰ।
ਸਾਚਾ ਨਾਮ ਮੇਰਾ ਆਧਾਰ, ਵਾਜੇ
ਪੰਚ ਸ਼ਬਦ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ ਕਰਤਾ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰੀਆ।
ਗੁਰ ਕਰਮ ਪਾਇਆ ਦੁਰਜਨ ਕੋ, ਸੇ ਨਾਮ ਹਰਿ ਕੈ ਲਾਗੇ।
ਕਹਿ ਨਾਨਕ ਤੈ ਸੁਖੋ ਆਨੰਦ ਕਰ ਅਨਹਦ ਵਾਜੇ।
ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪਾਇਆ, ਉਤਰੇ ਸਗਲ ਕਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਪੂਰੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਕਹਿਣ ਲਾਗੇ, ਵਾਜੇ ਅਨਹਦ
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਕਹਿਣ ਲਾਗੇ,
ਵਾਜੇ ਅਨਹਦ ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ। ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਜਿਨ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠਾਕੁਰ ਤੁਮ ਭਏ ਰਵਿਦਾਸ ਜੀਉ। ਪਿੰਡ ਸਭ ਤੇਰੀ।